ਸਰਸਿਕਲ ਮਾਤਾ ਜੀ ਆਪ ਕਿੱਥੇ ਤੇ ਆਏ ਜੀ ਆਪਣਾ ਅ ਮੈਂ ਕਰਨਾਲੇ ਪਿੰਡ ਤੇ ਆਏ ਅੱਛਾ ਕਰਨਾਲੇ ਤੇ ਕਿਆ ਨਾਮ ਹੈ ਜੀ ਆਪਣਾ ਗੁਰਮੀਤ ਕੌਰ ਅੱਛਾ ਆਪ ਕਿਸ ਤਰ੍ਹਾਂ ਦੇਖਾਂ ਰੇਲਾਂਵਾ ਬੈਠੇ ਨੂੰ ਅੱਜ 11ਵਾਂ ਦਿਨ ਹੋ ਗਿਆ ਆਪਾਂ ਨੂੰ ਪਹਿਲਾਂ ਸੜਕਾਂ 'ਵਾਂ ਬੈਠੇ ਨੂੰ ਆਪਾਂ ਨੂੰ 2 ਮਹੀਨੇ ਤੋਂ ਉੱਪਰ ਦਾ ਟਾਈਮ ਹੋ ਗਿਆ 70 ਦਿਨ ਕਿਸ ਤਰ੍ਹਾਂ ਬੈਠੇ ਆ ਸੜਕਾਂ 'ਪਰ ਮੈਂ ਆਪਣੀ ਬੱਚੀ ਜੇਲ੍ਹ 'ਵਾਂ ਬੈਠੀ ਆ ਇਸ ਕਰਕੇ ਸੜਕਾਂ 'ਪਰ ਬੈਠੇ ਅੱਛਾ ਇਸ ਕਰਕੇ ਆਪਣਾ ਮੋਦੀ ਦਾ ਬੇੜਾ ਕਰਕ ਕਰਨੀ ਆ ਬੈਠੇ ਅੱਛਾ ਮੋਦੀ ਦਾ ਬੇੜਾ ਕਰਕ ਕਰਨੇ ਪਰ ਨਹੀਂ ਇਤਨਾ ਵਕਤ ਪਾ ਦਿਆ ਕੋਸਾਨਾ ਪਰ ਅੱਛਾ ਜਿਹੜੀ ਲੋਕ ਐ ਪਿੱਛੇ ਉਹਨਾਂ ਬਾਰੇ ਕਿਸ ਤਰ੍ਹਾਂ ਸੋਚਿਆ ਆਪ ਤਾਂ ਵੀ ਕਿਹੜਾ ਕਿਹੜਾ ਸਥਿਤੀਆਂ ਅੱਜ ਦੀ ਜਿਹੜੇ ਜਿਹੜਾ ਬੈਠੇ ਬੱਥੇ ਅੱਛਾ ਉਹਨਾਂ ਵਾਸਤਾ ਬੈਠੇ ਸੜਕਾਂ 'ਤੇ ਅੱਛਾ ਵੀਨ ਕਸੂਰ ਮਾਰੇ ਬੱਚਿਆਂ ਬਾਰੇ ਕਿਸ ਬਾਰੇ ਅੱਛਾ ਅਸੀਂ ਆਪਣੇ ਬੱਚਿਆਂ ਦੀ ਜਨਮ ਤਾਂ ਕਿਉਂ ਕਰਵਾਵੇਂ ਠੀਕ ਹੈ ਇਹ ਮਾਰੇ ਬੱਚਿਆਂ ਨੇ ਕੋਈ ਗਲਤ ਕੰਮ ਕਰਿਆ ਨਹੀਂ ਆਪਣੀ ਰੋਜੀ ਰੋਟੀ ਖੁੱਠਾ ਬੈਠੇ ਆ ਫਿਰ ਹਮੇ ਆਪਣੇ ਬੱਚਾਂ ਕੀ ਗੂਜ ਨਾਮਤਾਂ ਕਰਵਾਮੇ ਉਹਨੂੰ ਹਮੇ ਚੁਗਵਾਉਣੇ ਵਾਸਤੇ ਬੈਠੇ ਠੀਕ ਹੈ ਜਿਹੜੀ ਲੋਕ ਕਹਾਂ ਵੀ ਰਸਤੇ ਬੰਦ ਕਰੇ ਵੀ ਸੜਕਾਂ ਬੰਦ ਕਰੀ ਵੀ ਪਰੇਸ਼ਾਨ ਹੋ ਰਹੇ ਆ ਹਮ ਹਾਂ ਪਰੇਸ਼ਾਨ ਤਾਂ ਆਪੋ ਸਾਥ ਹਮੇ ਸਾਰੇ ਬੈਠੋ ਰਲਕਾ ਪਰੇਸ਼ਾਨ ਕਿਉਂ ਹੋਵਾਂਗੇ ਐ ਫੇ ਝਗੜਾ ਜੇ ਨਹੀਂ ਪੜਗਾ ਜੇ ਸਾਰੇ ਕਿਸਾਨ ਬੈਠेंगे ਜੇ ਨਹੀਂ ਬੈਠेंगे ਫਿਰ ਤਾਂ ਪਰੇਸ਼ਾਨ ਹੋਵਾਂਗੇ ਹੋਵਾਂਗੇ ਕਿ ਨਹੀਂ ਠੀਕ ਹੈ ਸਰ ਅੱਛਾ ਇਹ ਗੱਲ ਕਿਵੇਂ ਲੱਗਦੀ ਹੈ ਵੀ ਜਿਹੜੇ ਆਂਦੇ ਨਹੀਂ ਹੈ ਮੋਰਚੇ ਮੈਂ ਹਰ ਆਪਣੇ ਆਪ ਨੂੰ ਕਿਸਾਨ ਕਹਾ ਬੀਤੀਆਂ ਕਹਾ ਉਹਨਾਂ ਮਰਨੇ ਤੇ ਡਰ ਰਹੇ ਆ ਅੱਛਾ ਉਹ ਮਰਨੇ ਤੇ ਨੂ ਡਰ ਰਹੇ ਨਾ ਮਾਰੇ ਬੱਚੇ ਰੁੱਲ ਜਾਣਗੇ ਅੱਛਾ ਉਹਨੂੰ ਤਾਂ ਇਹ ਆ ਵੀ ਜਹਾਂ ਜਾ ਕੇ ਬੈਠਾਂਗੇ ਜੇ ਦੋ ਬੈਠੇ ਜਾਂ ਜਾਬੀ ਮਾਨੂੰ ਹੋਏਗਾ ਫੈਸਲਾ ਸਭ ਨੂੰ ਫਾਇਦਾ ਹੈ ਜਿਹੜੇ ਮਰ ਜਾਂਗੇ ਉਹਨਾਂ ਦਾ ਤਾਂ ਕੁਝ ਨਹੀਂ ਹੈ ਹਿੱਲਾ ਉਹਨਾਂ ਦਾ ਜੋ ਨੂ ਮਾਨੂੰ ਕੀ ਲੋੜ ਹੈ ਤਾਂ ਕੋਈ ਖਾਣੇ ਕੀ ਇਹਨੂੰ ਤਾਂ ਕੋਈ ਖਾਣੇ ਵਗਿਆ ਤਾਂ ਖਾਵੇਂਗੇ ਇਹਨਾਂ ਜਿਹੜੇ ਕਿਸਾਨ ਐ ਉਹਨੂੰ ਖਾਵੇਂ ਦੇ ਧੱਕੇ ਉਹਨਾਂ ਦੀ ਰੋਜੀ ਰੋਟੀਆਂ ਕਹੀਂ ਪ੍ਰਾਈਵੇਟ ਕੋਈ ਕਹੀਂ ਲੱਗ ਰਿਹਾ ਕੋਈ ਕਹੀਂ ਲੱਗ ਰਿਹਾ ਜ਼ਿਮੀਦਾਰਾ ਕਾ ਤਾਂ ਕੋਈ ਹੀ ਖੇਤੀ ਕਾ ਹਿੱਲਾ ਐ ਉਹ ਤਾਂ ਹੋਰ ਕੁਝ ਨਹੀਂ ਕਰ ਸਕਦੇ ਉਹਨੂੰ ਤਾਂ ਸੜਕਾਂ 'ਤੇ ਬੈਠਣਾ ਪੜਾਗਾ ਅੱਛਾ ਇਹ ਵੇ ਆਪਾਂ ਇਸਨੂੰ ਪੁਰਾਣੇ ਇਤਿਹਾਸ ਨਾਲ ਕਿਸ ਤਰ੍ਹਾਂ ਜੋੜ ਕੇ ਦੇਖਾਂ ਅੱਜ ਕੀ ਸਥਿਤੀਆਂ ਜੁਨਸੀ ਨੇ ਵੀ ਪੁਰਾਣੇ ਇਤਿਹਾਸ ਮੈਂ ਕਿਸ ਤਰ੍ਹਾਂ ਬਾਤ ਹੋਈ ਕਰਦੀ ਅੱਜ ਦੇ ਪਹਿਲਾਂ ਲੜਦੇ ਆਈਏ ਕੌਮ ਲੜਦੇ ਆਏ ਆ ਆਪਾਂ ਲੜਦੇ ਆਏ ਕੀਤਾ ਲੜਦਾ ਆ ਸਾਰਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੋਂ ਬੱਚੇ ਵਾਰ ਦਿੱਏ ਵਾਰ ਦਿੱਤੇ ਕਿ ਨਹੀਂ ਹਾਂਜੀ ਕੱਲੇ ਨਾ ਉਹ ਕੀ ਗੱਡੀ ਮੈਂ ਖੜਕ ਹੈ ਯੋ ਇਧਰ ਕੇ ਖਾਂਦੇ ਖਾਂਦੇ ਨੇ ਵਿਚਾਰੇ ਨੇ ਆਪਣੇ ਬੱਚੇ ਜੀ ਇੱਥੇ ਹੀ ਉਸਦੀ ਯਾਦ ਆਤ ਚੱਲ ਰਹੀ ਹੈ ਕਿ ਨਹੀਂ ਹੂੰ ਹੈ ਇਹ ਵੀ ਉਹੀ ਕਿਸ਼ਾਨਾਂ ਨੂੰ ਕਰਨਾ ਪੜੇਗਾ ਉੱਠਣਾ ਤੋਂ ਫਾਇਦਾ ਨਹੀਂ ਉਖਣੇ ਮੇਂ ਯਹਾਂ ਖੜ ਗਏ ਵਹੀਂ ਖੜੋ ਜੋ ਨਹੀਂ ਆ ਰਹੇ ਉਨ੍ਹਾਂ ਹੀ ਭਲਾ ਜੋਂ ਸੇ ਨਹੀਂ ਆਂਦੇ ਉਨ੍ਹਾਂ ਹੀ ਭਲਾ ਕੰਮ ਤਾਂ ਸਭ ਕੇ ਸਿਮ ਰਹੇਗੇ ਠੀਕ ਹੈ ਜਿਨ ਸੇ ਬੈਠੇ ਸਾਰੇ ਵਾਸਤਾ ਹੀ ਬੈਠੇ ਲੋਕ ਨੂੰ ਸਮਝਾਂ ਨਹੀਂ ਆਉਂਦਾ ਕਿ ਅੱਲਾ ਬੈਠਿਆ ਹੋ ਆਪਣੇ ਵਾਸਤਾ ਹੀ ਕਰਦਾ ਵਹਾਂ ਦੇਖਾ ਰਾ ਪੈਸੇ ਇਕੱਠੇ ਕਰ ਕਾ ਲੈ ਰਹੇ ਨੇ ਲੋਕ ਅੱਧੇ ਲੋਕ ਤੇ ਉਹ ਸਮਝ ਰਹੇ ਆਂ ਯਾਹਾਂ ਦੇ ਪੈਸੇ ਇਕੱਠੇ ਕਰ ਕਾ ਲੈ ਆ ਰਿਆ ਏ ਕਿਤੇ ਕਿਤੇ ਨੋਟ ਬੰਦੀ ਦੇ ਹਾਂ ਕਦੇ ਨਹੀਂ ਹੋਈ ਆ ਵੀ ਨੋਟ ਬੰਦ ਰਹੇ ਆਂ ਵਿਖਾਰਾ ਕਾਰੋਬਾਰ ਅਗਲੇ ਨਹੀਂ ਹੋਈ ਚਲਾ ਰਹੇ ਐ ਇਸੇ ਹਿਸਾਬ ਨਾਲ ਚੱਲ ਰਿਹਾ গা তো ও সম্জ রুগে ঠিক আছে